ਮਾਮਲਾ ਮੇਰੇ ਭਰਾ ਨੂੰ ਪ੍ਰਚਾਰ ਕਰਨ ਤੋਂ ਰੋਕਦੇ ਸੀ ਤੇ ਉਹਨਾਂ ਦੋਵਾਂ ਦੇ ਜਾਨ ਉਹਨਾਂ ਨੂੰ ਦੋਵਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਔਰ ਪਾਸਟਰ ਜੀ ਨੂੰ ਤਲਵਾਰਾਂ ਦੇ ਨਾਲ ਮਤਲਬ ਕਿ ਉਹਨਾਂ ਦੇ ਦੋਨਾਂ ਹੱਥਾਂ ਤੇ ਹੱਥ ਵੱਢ ਦਿੱਤੇ ਗਏ ਆ, ਬਾਂਹ ਬਾਂਹ ਵੀ ਚੀਰੀ ਆ। ਅੱਜ ਮੇਰੇ ਪਾਸਟਰ ਜੀ ਨੂੰ ਬਹੁਤ ਬੁਰੀ ਹਾਲਤ 'ਚ, ਮੇਰੇ ਬ੍ਰਦਰ ਇਨ ਵੀ ਬੁਰੀ ਹਾਲਤ 'ਚ ਆ। ਅਸੀਂ ਇਸ ਯੋਗ ਨਹੀਂ ਹੈ ਕਿ ਇਲਾਜ ਕਰਾ ਸਕੀਏ।
ਉਹਨਾਂ ਦੇ ਉੱਤੇ ਕੁਝ ਸ਼ਰਾਰਤੀ ਲੋਕ ਨਿਹੰਗਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ, ਜਿਸ ਦੀਆਂ ਸੱਟਾਂ ਬਹੁਤ ਜ਼ਿਆਦਾ ਗੰਭੀਰ ਵਾ। ਸੋ ਉਹਨਾਂ ਦੀ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਆ ਤੇ ਮੇਰੀ ਸਾਰੇ ਹੀ ਮਸੀਹ ਭਾਈਚਾਰੇ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਅਸੀਂ ਉਹਨਾਂ ਦਾ ਕਨੈਕਟ ਨੰਬਰ, ਉਹਨਾਂ ਦਾ ਗੂਗਲ ਪੇ ਨੰਬਰ ਇਸ ਸੋਸ਼ਲ ਮੀਡੀਆ ਰਾਹੀਂ ਦੇਣ ਜਾ ਰਹੇ ਹਾਂ। ਸੋ ਆਪ ਸਭ ਨੂੰ ਬੇਨਤੀ ਹੈ ਕਿ ਉਹਨਾਂ ਦੀ ਵੱਧ ਤੋਂ ਵੱਧ ਤੁਸੀਂ ਹੈਲਪ ਕਰੋ ਤਾਂ
ਸਾਰਿਆਂ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਗੁਰਜੀਤ ਰਿੰਕੂ ਦੀ ਵਾਈਫ ਦਲਜੀਤ ਕੌਰ ਆ। ਅੱਜ ਪਾਸਟਰ ਜੀ ਤੇ ਬਹੁਤ ਹੀ ਕਾਤਲਾਨਾ ਹਮਲਾ ਹੋਇਆ ਆ, ਜਿਨ੍ਹਾਂ ਨਿਹੰਗ ਸਿੰਘਾਂ ਵੱਲੋਂ ਹਮਲਾ ਕੀਤਾ ਗਿਆ। ਔਰ ਪਹਿਲਾਂ ਵੀ ਸਾਨੂੰ ਵਾਰਨਿੰਗ ਦਿੱਤੀ ਗਈ ਸੀ, ਅਸੀਂ ਵਾਰਨਿੰਗ ਨੂੰ ਉਹਨਾਂ ਦੇ ਮਤਲਬ ਕਿ ਐਵੇਂ ਕਿਵੇਂ ਜਾਣਿਆ ਕਿ ਕੁਝ ਨਹੀਂ ਕਰ ਸਕਦੇ, ਲੇਕਿਨ ਅੱਜ ਉਹਨਾਂ ਨੇ ਕਾਤਿਲਾਨਾ ਹਮਲਾ ਪੂਰੀ ਸਾਜ਼ਿਸ਼ ਦੇ ਤਹਿਤ ਕੀਤਾ, ਜਿੱਦਾਂ ਪਹਿਲਾਂ ਤੋਂ ਸਾਜ਼ਿਸ਼ ਕੀਤੀ ਸੀ ਕਿ ਅੱਜ ਮਤਲਬ ਕਿ ਆਹ ਕੰਮ ਇਹਨਾਂ ਨਾਲ ਕਰਨਾ ਆ। ਔਰ ਪਾਸਟਰ ਜੀ ਨੂੰ ਤਲਵਾਰਾਂ ਦੇ ਨਾਲ ਮਤਲਬ ਕਿ ਉਹਨਾਂ ਦੇ ਦੋਨਾਂ ਹੱਥਾਂ ਤੇ ਹੱਥ ਵੱਢ ਦਿੱਤੇ ਗਏ ਆ, ਬਾਂਹ ਬਾਂਹ ਵੀ ਚੀਰੀ ਆ। ਮੈਂ ਕਦੇ ਵੀ ਉਹਨਾਂ ਦੇ ਨਾਲ ਬ- ਉਹਨਾਂ ਦੇ ਬ੍ਰਦਰ ਇਨ ਲੋ ਮੇਰੇ ਮੇਰਾ ਹਾਂਜੀ ਹਾਂਜੀ ਉਹਨਾਂ ਦੇ ਮੇਰਾ ਦੇਰ ਸੀਗਾ ਨਾਲ, ਉਹਨਾਂ ਦਾ ਵੀ ਗੁੱਟ ਵੱਢ ਦਿੱਤਾ ਆ।
ਹੋਰ ਨਾਲ ਕੌਣ ਸੀ ਉਹਨਾਂ ਦੇ? ਤੇ ਉਹਨਾਂ ਦੇ ਉਹਨਾਂ ਦੇ ਵੀ ਸੱਟਾਂ ਵੱਜੀਆਂ?
ਮਤਲਬ ਕਿ ਮੈਂ ਤਲਵਾਰਾਂ ਪਹਿਲਾਂ ਕਦੀ ਇੱਦਾਂ ਦੇਖੀਆਂ ਨਹੀਂ ਸੀ, ਪਰ ਅੱਜ ਨੰਗੀਆਂ ਤਲਵਾਰਾਂ ਦੇਖ ਲਈਆਂ ਕਿ ਨਿਹੰਗਾ ਸਿੰਘਾਂ ਨੂੰ ਬਸ ਇਸ ਲਈ ਹਥਿਆਰ ਦਿੱਤੇ ਗਏ ਆ ਕਿ ਉਹ ਆਪਣੇ ਹਥਿਆਰ ਕਿਤੇ ਵੀ ਚਲਾ ਦੇਣ। ਕਿ ਅਸੀਂ ਜੇ ਮੂੰਹ ਨਾਲ ਗੱਲ ਕਰਨੀ ਹੈ ਤੇ ਉਹ ਨਹੀਂ ਮੂੰਹ ਨਾਲ ਗੱਲ ਕਰ ਸਕਦੇ ਸੀਗੇ। ਅੱਜ ਮੇਰੇ ਪਾਸਟਰ ਜੀ ਨੂੰ ਬਹੁਤ ਬੁਰੀ ਹਾਲਤ 'ਚ, ਮੇਰੇ ਬ੍ਰਦਰ ਇਨ ਲੋ ਵੀ ਬੁਰੀ ਹਾਲਤ 'ਚ ਆ। ਅਸੀਂ ਇਸ ਯੋਗ ਨਹੀਂ ਹੈ ਕਿ ਇਲਾਜ ਕਰਾ ਸਕੀਏ। ਅਸੀਂ ਪ੍ਰਾਈਵੇਟ ਹਸਪੀਟਲ ਦਾਖਲ ਆ। ਦਾਖਲ ਕਰਾਇਆ।
ਕਿਹੜੇ ਹਸਪੀਟਲ ਦਾਖਲ ਕਰਾਇਆ?
ਅਮਨਦੀਪ।
ਅਮਨਦੀਪ ਹਸਪੀਟਲ ਅਸੀਂ ਦਾਖਲ ਕਰਵਾਇਆ। ਸਿਵਲ ਹਸਪੀਟਲ ਲੈ ਕੇ ਗਏ, ਉੱਥੋਂ ਜਵਾਬ ਦੇ ਦਿੱਤਾ। ਅਮਨਦੀਪ ਹਸਪੀਟਲ ਦਾਖਲ ਕਰਵਾਇਆ ਆ। ਔਰ ਮੈਂ ਬੇਨਤੀ ਕਰਦੀ ਕਿ ਸਾਰੇ ਅੱਗੇ ਕਿ ਸਾਡੀ ਸਾਰਿਆਂ ਦਾ- ਸਾਰੇ ਜ- ਰਲ ਮਿਲ ਕੇ ਸਾਡੀ ਮਦਦ ਕਰੋ ਤਾਂ ਕਿ ਅਸੀਂ ਪਾਸਟਰ ਜੀ ਦਾ ਔਰ ਬ੍ਰਦਰ ਜੀ ਦਾ ਇਲਾਜ ਕਰਵਾ ਸਕੀਏ।
ਬਹੁਤ ਬਹੁਤ ਧੰਨਵਾਦ। ਆ ਸਾਡੇ ਵਿੱਚ ਇਸ ਜਗ੍ਹਾ ਦੇ ਉੱਤੇ ਪਾਸਟਰ ਸਾਹਿਬਾਨ ਵੀ ਮੌਜੂਦ ਆ, ਉਹ ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਜੀ, ਪਾਸਟਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਪਾਸਟਰ ਗੁਰਵੰਤ ਰਾਜਾ ਜੀ।
ਔਰ ਗੱਲਬਾਤ ਕਰਨੀ ਚਾਹਾਂਗੇ ਕਿ ਜੋ ਅ, ਜੋ ਸਵੇਰ ਦੀ ਗੱਲ ਆ ਕਿ ਜੋ ਇੱਕ ਪਾਸਟਰ ਗੁਰਜੀਤ ਜੀ ਦੇ ਉੱਤੇ ਹਮਲਾ ਕੀਤਾ ਗਿਆ, ਉਹਦੇ ਸਬੰਧ ਚ ਕੀ ਕਹਿਣਾ ਚਾਹੋਗੇ?
ਸੋ ਸਾਰੇ ਮਸੀਹ ਭਾਈਚਾਰੇ ਨੂੰ, ਲੀਡਰ ਸਾਹਿਬਾਨਾਂ ਨੂੰ, ਕ੍ਰਿਸਚਨ ਕਮਿਊਨਿਟੀ ਦੇ ਸਾਰੇ ਹੀ ਭਾਈਚਾਰੇ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅਸੀਂ ਸਾਰੇ ਕੁਛ ਅੰਮ੍ਰਿਤਸਰ ਦੇ ਪਾਸਟਰ ਸਾਹਿਬਾਨ ਇਸ ਮਾਮਲੇ ਦੇ ਵਿੱਚ ਇਕੱਠੇ ਹੋਏ ਆ। ਸੋ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪ੍ਰਭੂ ਦੇ ਦਾਸ ਪਾਸਟਰ ਗੁਰਜੀਤ ਰਿੰਕੂ ਜੀ, ਜੋ ਕਿ ਅੰਮ੍ਰਿਤਸਰ ਨਿਊ ਅੰਮ੍ਰਿਤਸਰ ਦੀ ਓਪੋਜਿਟ ਰਹਿਣ ਵਾਲੇ ਆ, ਉਹਨਾਂ ਦੇ ਉੱਤੇ ਕੁਝ ਸ਼ਰਾਰਤੀ ਲੋਕ ਨਿਹੰਗਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਹੈ, ਜਿਸ ਦੀਆਂ ਸੱਟਾਂ ਬਹੁਤ ਜ਼ਿਆਦਾ ਗੰਭੀਰ ਵਾ ਔਰ ਪਾਸਟਰ ਜੀ ਕਾਫੀ ਸੀਰੀਅਸ ਕੰਡੀਸ਼ਨ ਦੇ ਵਿੱਚ ਆ। ਇਸ ਵਕਤ ਅਸੀਂ ਉਹਨਾਂ ਨੂੰ, ਤੁਸੀਂ ਦੇਖ ਸਕ ਸਕਦੇ ਹੋ, ਅਮਨਦੀਪ ਹਸਪੀਟਲ ਦੇ ਵਿੱਚ ਅਸੀਂ ਸਭ ਪ੍ਰਭੂ ਦੇ ਦਾਸ ਮਿਲ ਕੇ ਉਹਨਾਂ ਨੂੰ ਲੈ ਕੇ ਆਏ ਆ। ਸੋ ਉਹਨਾਂ ਦੀ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਆ ਤੇ ਮੇਰੀ ਸਾਰੇ ਹੀ ਮਸੀਹ ਭਾਈਚਾਰੇ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਅਸੀਂ ਉਹਨਾਂ ਦਾ ਕਨੈਕਟ ਨੰਬਰ, ਉਹਨਾਂ ਦਾ ਗੂਗਲ ਪੇ ਨੰਬਰ ਇਸ ਸੋਸ਼ਲ ਮੀਡੀਆ ਰਾਹੀਂ ਦੇਣ ਜਾ ਰਹੇ ਆ। ਸੋ ਆਪ ਸਭ ਨੂੰ ਬੇਨਤੀ ਹੈ ਕਿ ਉਹਨਾਂ ਦੀ ਵੱਧ ਤੋਂ ਵੱਧ ਤੁਸੀਂ ਹੈਲਪ ਕਰੋ ਤਾਂ ਕਿ ਪ੍ਰਭੂ ਦੇ ਦਾਸ ਦਾ ਇਲਾਜ ਹੋ ਸਕੇ। ਜਿਸ ਦਾ ਜਿਸ ਦਾ ਖਰਚਾ ਡਾਕਟਰਸ ਨੇ ਲਗਭਗ ਤਿੰਨ ਤੋਂ ਚਾਰ ਲੱਖ ਰੁਪਈਆ ਦੱਸਿਆ ਵਾ।
ਖਰਚੇ ਦੀ ਗੱਲ ਕਰੀਏ, ਕਿੰਨਾ ਕੁ ਖਰਚਾ ਡਾਕਟਰਾਂ ਨੇ ਦੱਸਿਆ?
ਸੋ ਜਿਹੜਾ ਪਰਿਵਾਰ ਉਹ ਆਰਥਿਕ ਤੌਰ ਤੇ ਬਹੁਤ ਹੀ ਜ਼ਿਆਦਾ ਕਮਜ਼ੋਰ ਵਾ। ਸੋ ਆਪ ਸਭ ਨੂੰ ਬੇਨਤੀ ਆ, ਰਿਕਵੈਸਟ ਵਾ ਕਿ ਪ੍ਰਭੂ ਦੇ ਦਾਸ ਦੀ ਮਦਦ ਕਰੋ ਤਾਂ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਘਰ ਪਰਿਵਾਰ 'ਚ ਵਾਪਸ ਆਉਣ ਔਰ ਫਿਰ ਤੋਂ ਪ੍ਰਭੂ ਦੇ ਕੰਮ ਨੂੰ ਜਾਰੀ ਰੱਖਣ। ਔਰ ਆਪ ਸਭ ਉਹਨਾਂ ਦੇ ਲਈ ਪ੍ਰਾਰਥਨਾਵਾਂ ਦੀ ਵੀ ਲੋੜ ਵਾ, ਲਗਾਤਾਰ ਪ੍ਰਾਰਥਨਾ ਵੀ ਕਰੀਏ। ਉਹਨਾਂ ਦੇ ਛੋਟੇ ਛੋਟੇ ਬੱਚੇ ਆ। ਸੋ ਪਰਮੇਸ਼ਰ ਆਪ ਸਭ ਨੂੰ ਬੜੀ ਆਸ਼ੀਸ਼ ਦੇ।
ਧੰਨਵਾਦ ਜੀ, ਸ਼ੁਕਰੀਆ। ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਪਰਮਜੀਤ ਆ।
ਕੀ ਲੱਗਦੇ ਹੋ ਗੁਰਜੀਤ ਪਾਸਟਰ ਜੀ?
ਮੈਂ ਉਹਨਾਂ ਦੀ ਸਿਸਟਰ ਆ।
ਔਰ ਕੀ ਮਾਮਲਾ ਹੋਇਆ ਸਾਰਾ?
ਮਾਮਲਾ ਮੇਰੇ ਭਰਾ ਨੂੰ ਪ੍ਰਚਾਰ ਕਰਨ ਤੋਂ ਰੋਕਦੇ ਸੀ ਤੇ ਉਹਨਾਂ ਦੋਵਾਂ ਦੇ ਜਾਨ ਉਹਨਾਂ ਨੂੰ ਦੋਵਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਮੇਰੇ ਭਰਾਵਾਂ ਦੇ।
ਕਿਹਨਾਂ ਵੱਲੋਂ ਕੀਤੀ ਗਈ ਹੈ?
ਨਿਹੰਗਾਂ ਵੱਲੋਂ।
ਕੀ ਨਾਮ ਉਹਨਾਂ ਦਾ?
ਜੱਗਾ ਨਿਹੰਗ।
ਹੋਰ?
ਹੋਰ ਅਵਤਾਰ।
ਕਿੰਨੇ ਕਿੰਨੇ ਜਾਣਿਆਂ ਵੱਲੋਂ ਹਮਲਾ ਕੀਤਾ ਗਿਆ?
ਨਿਸ਼ਾਨ ਤੇ ਇੱਕ ਇੱਕ ਕੱਦੂ।
ਅੱਛਾ ਜੀ।
ਉਹਨੇ ਮੇਰੇ ਭਰਾ ਨੂੰ, ਮੇਰੇ ਦੋਵਾਂ ਭਰਾਵਾਂ ਦੀ ਇੱਕ ਇੱਕ ਦੀ ਰਾ- ਸਾਹ ਰਾਗ ਵੱਢ ਦਿੱਤੀ ਆ ਤੇ ਦੋਵਾਂ ਭਰਾਵਾਂ ਦੇ ਹੱਥ ਵੱਢ ਦਿੱਤੇ ਆ।
ਅੱਛਾ ਜੀ। ਦੋਵੇਂ ਸੀਰੀਅਸ ਆ?
ਹਾਂਜੀ।
ਅੱਛਾ ਜੀ, ਤੇ ਆਪਣਾ ਕਿੱਥੇ ਐਡਮਿਟ ਕਰਵਾਇਆ ਉਹਨਾਂ ਨੂੰ?
ਅਮਨਦੀਪ ਹਸਪੀਟਲ।
ਠੀਕ ਹੈ ਜੀ, ਤੇ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੋ ਮੰਗ ਕਰਦੇ ਹਾਂ, ਜੇ ਇਹ ਨਿਹੰਗ ਬਣਿਆ ਤੇ ਇਹਨਾਂ ਨੇ ਆਪਣੇ ਭੈਣ ਭਰਾਵਾਂ ਤੇ ਚਲਾਉਣ ਵਾਸਤੇ ਤਲਵਾਰਾਂ ਫੜੀਆਂ ਵਾ। ਇਹਨਾਂ ਦੀਆਂ ਤਲਵਾਰਾਂ ਰੋਕਣੀਆਂ ਚਾਹੀਦੀਆਂ ਵਾ ਇਹਨਾਂ ਕੋਲੋਂ। ਜਿਹੜੇ ਚੰਗੇ ਭਲੇ ਨਿਹੰਗ ਆ, ਉਹਨਾਂ ਦੇ ਨਾਮ ਤੇ ਵੀ ਇਹ ਥੱਬਾ ਵਾ। ਨਿਹੰਗ ਇਦਾਂ ਦੇ ਹੁੰਦੇ ਆ?
ਡਾਕਟਰਾਂ ਜੀ, ਡਾਕਟਰਾਂ ਵੱਲੋਂ ਜਿਹੜਾ ਖਰਚਾ ਦੱਸਿਆ ਗਿਆ, ਕਿੰਨਾ ਕੁ ਖਰਚਾ ਦੱਸਿਆ ਗਿਆ ਮਰੀਜ਼ਾਂ ਦੇ ਲਈ?
ਖਰਚਾ ਚਾਰ ਪੰਜ ਲੱਖ ਦਾ ਖਰਚਾ ਦਿੱਤਾ ਵਾ, ਦੱਸਿਆ ਗਿਆ ਵਾ ਸਾਡੇ ਕੋਲੋਂ।
ਤੁਸੀਂ ਲਾ ਸਕਦੇ ਹੋ?
ਨਹੀਂ, ਅਸੀਂ ਨਹੀਂ ਲਾ ਸਕਦੇ।